ਬਾਪੂ ਆਹੀ ਗੱਲ ਆ ਜਿਹੜੀ ਗੱਲ ਕਹਿੰਨਾ ਨਾ ਤੁਹਾਡਾ ਪੋਤਾ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ ਕੱਟਾ ਇੱਕ ਵਾਰਟ ਇਹ ਆਪਣੇ ਆਪਣੇ ਆਪਦੇ ਆ ਆਪਣੇ ਪਿੰਡਾਂ ਤੋਂ ਆ ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ ਤੁਹਾਡੇ ਤੋਂ ਕਿੰਨੇ ਆਦੇ ਮੁਲਾਜ਼ਮ ਆ ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂ ਗੇ ਅਸੀਂ ਉਹ ਆ ਚੌਕੜੀਆਂ ਕਰਦੇ ਕਰਕੇ ਕਿਉਂਕਿ ਜਿਹੜੇ ਆਪਣੇ ਵੱਸ ਤੋਂ ਫੌਜ ਚ ਭਰਤੀ ਹੋ ਜਾਓ ਪੁਲਿਸ ਚ ਭਰਤੀ ਹੋ ਜਾਓ ਨਹੀਂ ਇਹਦੇ ਚ ਨਾ ਜੀ ਜਮੀਨ ਦਾ ਹੀ ਛੋਟੇ ਕੋਲੇ ਵੀ ਹੂ ਸਰ ਜਮੀਨ ਦਾ ਛੋਟੇ ਕੋਲੇ ਵੀ ਹੂ ਹਾਂ ਹੈ ਕੀ ਆ ਠੀਕ ਹੈ ਸ਼ੁਕਰੀਆ ਮੈਂ ਮੈਂ ਬਿਲਕੁਲ ਬਿਲਕੁਲ ਉਹ ਵੀ ਖੋਈ ਹੋਊਗੀ ਹਾਂ ਬਿਲਕੁਲ ਬਿਲਕੁਲ ਉਹ ਇੱਕ ਹੋਰ ਤੁਹਾਨੂੰ ਮੈਂ ਕਹ ਦੱਸਦਾ ਮੈਂ ਮੈਂ ਉਹਨੂੰ ਤੁਹਾਨੂੰ ਇਹ ਕਹ ਦੱਸਦਾ ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ ਬਈ ਕੱਲਾ ਕੱਲਾ ਬੰਦਾ ਇੱਕ ਬੰਦਾ ਆਊਗਾ ਇਹੋ ਜੇ ਸਵਾਲ ਕਰੂਗਾ ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਚਿੰਤਾ ਕਰ ਰਹੀ ਆ ਉਹਨੂੰ 扑ੜਕਾ ਕੇ ਮਾਹੌਲ ਸਾਬ ਕਰਨਾ ਅਸੀਂ ਹੋਣ ਨਹੀਂ ਦੇਣਾ ਪਰ ਜਿਹੜਾ ਬੰਦਾ ਉਹੋ ਜਾਂ ਕਰੂਗਾ ਆਡੈਂਟੀਫਾਈ ਹੋਊਗਾ ਉਹਨੂੰ ਪੁਕਤਣਾ ਪਊਗਾ ਇਹ ਗੱਲ ਮੈਂ ਇੱਕ ਜ਼ਿੰਮੇਵਾਰ ਅਫਸਰ ਜਿਵੇਂ ਤੁਹਾਡਾ ਬੱਚਾ ਹੋ ਕੇ ਮੈਂ ਗੱਲ ਕਹਿਣਾ ਨਾ ਤੇ ਜਿਹੜਾ ਉਹਨਾਂ ਨੂੰ ਪੁੜਕਾ ਕੇ ਖਰਾਬ ਕਰਨ ਦੀ ਆ ਸਾਰਿਆਂ ਦੀ ਡਿਊਟੀ ਇਹ ਹੈ ਬਜ਼ੁਰਗ ਤੇ ਕਿਸੇ ਨੂੰ ਐ ਨਹੀਂ ਕਹਿਣਾ ਉਹਨਾਂ ਨੂੰ ਕਹਿਣਾ ਜੀ ਜਿਹੜੇ ਵਿਰੋਧ ਕਰਦੇ ਆ ਸਾਡੇ ਬੈਠੋ ਤੁਹਾਡਾ ਸਾਰਾ ਅਸੀਂ ਪ੍ਰੋਪਰ ਸਰਕਾਰ ਦੇ ਨਾਲ ਕਿਸੇ ਨੂੰ ਕੋਈ ਤੱਕ ਨਹੀਂ ਕਹਿਣਾ ਅਸੀਂ ਜਦੋਂ ਫੈਸਲਾ ਹੋ ਗਿਆ ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਪਰ ਜਿਹੜਾ ਇਹ ਸੋਚਦਾ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ ਜੇ ਕਿਤੇ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ ਬਜ਼ੁਰਗਾਂ ਦੀਆਂ ਪੱਕਾ ਲਾਊਂਗਾ ਜਾਂ ਪੁਲਿਸ ਦੀਆਂ ਪੱਕਾ ਲਾਊਂਗਾ ਉਹ ਫੋਨ ਨਹੀਂ ਦੇਣਾ ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾ ਕਰਦੇ ਇਸ ਕਰਕੇ ਮੇਰੀ ਰਿਕਵੈਸਟ ਦੁਆਰਾ ਹੈ ਆਪਦੇ ਬੱਚੇ ਦਾ ਉਹਦੀ ਉਸ ਗੱਲ ਨੂੰ ਸਾਰੀ ਪੋਰਟ ਦੇ ਵਿੱਚ ਮਜਿਸਟਰ ਸਾਹਿਬ ਤੁਹਾਨੂੰ ਇੱਕ ਮਜਿਸਟਰ ਨਹੀਂ ਘੱਟੋ-ਘੱਟ 8-10 ਤੋਂ ਜ਼ਿਆਦਾ ਮਜਿਸਟਰਡਾ ਸੀਨੀਅਰ ਲੈਵਲ ਦੇ ਪੀਸੀ ਨੇ ਏਡੀਸੀ ਲੈਵਲ ਦੇ ਅਧਿਕਾਰੀ ਆ ਉਹ ਤੁਹਾਨੂੰ ਦੱਸਣਗੇ ਜਿਹੜਾ ਵੀ ਇਹ ਹੁਕਮ ਦੀ ਉਲੰਘਣਾ ਇਸ ਕਰਕੇ ਇਹਨੂੰ ਤੁਸੀਂ ਪੰਜ ਤੋਂ ਪੰਜ ਬੰਦ ਬੰਦ ਇਕੱਤਰ ਨਹੀਂ ਹੋ ਸਕਦੇ ਤੁਹਾਨੂੰ ਰਿਕਵੈਸਟ ਕਰਾਂਗੇ ਤੁਸੀਂ ਆਜੋ ਸਰਾਰਤੀ ਨੂੰ ਆਡੈਂਟੀਫਾਈ ਜਰੂਰ ਕਰਾਂਗੇ ਜਿਹੜਾ ਸਰਾਰਤ ਕਰਨਾ ਚਾਹੁੰਦਾ ਚਾਲ ਮੁੱਚ ਕੇ ਆਵਦਾ ਇਨਸਾਨ ਦੇਖੋ